ਦਰਸ਼ਨ ਸਿੰਘ ਭੋਲਾ ਸਾਡੇ ਫੋਲੋਅਰ ਨੇ ਔਰ ਰਵਿੰਦਰ ਕੌਰ ਜੀ, ਇਹ ਵੀ ਸਾਡੇ ਫੋਲੋਅਰ ਨੇ, ਤੇ ਕੁਲਵੀਰ ਸਿੰਘ ਸੰਧੂ। ਇਹਨਾਂ ਤਿੰਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਨੇ ਤੇ ਕਮੈਂਟ ਕਰਦੇ ਨੇ। ਦੋਸਤੋ, ਤੁਸੀਂ ਵੀ ਕਮੈਂਟ ਤੇ ਲਾਈਕ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡਾ ਵੀ ਅਸੀਂ ਧੰਨਵਾਦ ਕਰ ਸਕੀਏ। ਆਓ ਅੱਗੇ ਵਧਦੇ ਹਾਂ। ਦੋਸਤੋ, ਮੈਂ ਗੱਲਬਾਤ ਕਰ ਰਿਹਾ ਸੀਗਾ ਸਤਪਾਲ ਮਲਿਕ ਦੀ। ਸਤਪਾਲ ਮਲਿਕ ਅੱਜ ਕੱਲ੍ਹ ਹਸਪਤਾਲ ਦੇ ਵਿੱਚ ਦਾਖਲ ਨੇ। ਉਹਨਾਂ ਨੇ ਆਪਣੀ ਇੱਕ ਇੰਟਰਵਿਊ ਦੇ ਵਿੱਚ ਕਿਹਾਗਾ ਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਜਾਇਜ਼ ਨੇ, ਇਹਨਾਂ ਨੂੰ ਮੰਨਣਾ ਚਾਹੀਦਾ। ਔਰ ਉਹਨਾਂ ਨੇ ਖੁਲਾਸਾ ਕਿਸ ਗੱਲ ਦਾ ਕੀਤਾਗਾ, ਡੇਢ ਸੌ ਕਰੋੜ ਰੁਪਏ ਦੇ ਮਾਮਲੇ ਦਾ ਹੈਗਾ ਖੁਲਾਸਾ। ਤੇ ਲੇਕਿਨ ਮੈਂ ਤੁਹਾਨੂੰ ਉਹਦੇ ਬਾਰੇ ਪਹਿਲਾਂ ਥੋੜੀ ਕਲੀਅਰ ਕਰ ਦਿਆਂ। ਸਤਪਾਲ ਮਲਿਕ ਨੇ ਜਿਹੜੇ ਜਦੋਂ ਪਿਛਲਾ ਅੰਦੋਲਨ ਚੱਲ ਰਿਹਾ ਸੀ ਵੀਹ ਵੀਹ ਵਾਲਾ, ਉਦੋਂ ਦੋਸਤੋ ਇਹਨਾਂ ਨੇ ਸਿੱਖਾਂ ਦੇ ਲਈ ਮੋਦੀ ਨੂੰ ਕਿਹਾ ਸੀਗਾ, ਮੋਦੀ ਕੋਲੇ ਜਾ ਕੇ ਆਪਣਾ ਅਸਤੀਫਾ ਜੇਬ ਦੇ ਵਿੱਚ ਪਾ ਕੇ ਲੈ ਕੇ ਗਏ ਸੀ ਤੇ ਮੋਦੀ ਨੂੰ ਕਲੀਅਰ ਕਿਹਾ ਸੀਗਾ ਕਿ ਪ੍ਰਧਾਨ ਮੰਤਰੀ ਸਾਹਿਬ, ਇਹ ਜਿਹੜੇ ਸਿੱਖ ਨੇਗੇ ਇਹ ਵਾਪਸ ਨਹੀਂ ਜਾਣਗੇ, ਇਹ ਤੁਹਾਡੇ ਜਾਣ ਤੱਕ ਇੱਥੇ ਹੀ ਬੈਠੇ ਰਹਿਣਗੇ, ਇਹਨਾਂ ਨੇ ਵਾਪਸ ਨਹੀਂ ਜਾਣਾ ਹੈਗਾ, ਕਿਉਂਕਿ ਇਹਨਾਂ ਦਾ ਇੱਕ ਇਤਿਹਾਸ ਹੈ। ਉਹਨਾਂ ਨੇ ਜ਼ਿਕਰ ਕੀਤਾ ਸੀਗਾ ਕਿ ਇਹਨਾਂ ਦੇ ਗੁਰੂਆਂ ਦਾ, ਇਹਨਾਂ ਦੇ ਸਿੰਘਾਂ ਦਾ, ਵੱਡਿਆਂ ਵਡੇਰਿਆਂ ਦਾ ਇਤਿਹਾਸ ਹੈ, ਇਹ ਕੌਮ ਕਿਸੇ ਤੋਂ ਦਬਣ ਵਾਲੀ ਨਹੀਂ ਹੈਗੀ, ਤੁਸੀਂ ਇਹਨਾਂ ਦੀਆਂ ਮੰਗਾਂ ਨੂੰ ਮੰਨ ਲਓ। ਲੇਕਿਨ ਇਹਨਾਂ ਨੇ ਕਿਹਾ ਕਿ ਮੋਦੀ ਨੇ ਮੇਰੀ ਇੱਕ ਨਹੀਂ ਸੁਣੀ ਤੇ ਮੈਂ ਅਸਤੀਫਾ, ਉਹ ਕਹਿੰਦੇ ਆਪਦੀ ਜੇਬ 'ਚ ਲੈ ਕੇ ਗਿਆ ਸੀਗਾ ਕਿ ਤੁਸੀਂ, ਮੈਂ ਕੁਰਸੀ ਛੱਡਣ ਨੂੰ ਤਿਆਰ ਹਾਂ ਤੇ ਲੇਕਿਨ ਤੁਹਾਨੂੰ ਇਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਮੰਨਣੀਆਂ ਚਾਹੀਦੀਆਂ ਨੇ। ਪਰ ਉਸ ਸਮੇਂ ਦੋਸਤੋ ਉਦੋਂ ਬਾਅਦ ਫਿਰ ਉਹਨਾਂ ਨੂੰ ਅਸਤੀਫਾ ਦੇਣਾ ਪਿਆ, ਉਹਨਾਂ ਨੇ ਕੁਰਸੀ ਨੂੰ ਲੱਤ ਮਾਰੀ। ਲੇਕਿਨ ਉਸ ਤੋਂ ਬਾਅਦ ਹੁਣ ਉਹਨਾਂ ਨੇ ਇੱਕ ਖੁਲਾਸਾ ਕੀਤਾਗਾ ਕਿ ਇੱਕ ਸਿੱਧੇ ਮਤਲਬ ਜਿਹੜਾ ਉਹਨਾਂ ਨੇ ਟਾਰਗੇਟ ਮੋਦੀ ਨੂੰ ਕੀਤਾ, ਪ੍ਰਧਾਨ ਮੰਤਰੀ ਨੂੰ, ਕਿ ਇੱਕ ਕੋਈ ਕਾਰਪੋਰੇਟ ਘਰਾਣੇ ਦਾ ਕੋਈ ਫਾਈਲ ਸੀਗੀ ਜਿਹਦੇ ਵਿੱਚ ਉਹ ਮੈਨੂੰ ਡੇਢ ਸੌ ਕਰੋੜ ਰੁਪਏ ਦੀ ਰਿਸ਼ਵਤ ਦੇਣਾ ਚਾਹੁੰਦੇ ਸੀਗੇ, ਜਿਸ ਨੂੰ ਉਹਨਾਂ ਨੇ ਕਿਹਾ ਕਿ ਮੈਂ ਮਨਾ ਕਰ ਦਿੱਤਾ ਕਿ ਨਾ ਮੈਂ ਰਿਸ਼ਵਤ ਲਵਾਂਗਾ ਤੇ ਨਾ ਹੀ ਮੈਂ ਫਾਈਲ ਤੇ ਦਸਤਖਤ ਕਰਾਂਗਾ। ਪਰ ਉਹਨਾਂ ਨੇ ਕਿਹਾ ਕਿ ਮੈਨੂੰ ਇਸ ਗੱਲ ਦੇ ਲਈ ਦਬਾਅ ਪਾਇਆ ਗਿਆ ਮੇਰੇ ਉੱਪਰ। ਸਿੱਧਾ ਉਹਨਾਂ ਨੇ ਪੀਐਮ ਨੂੰ ਮਤਲਬ ਇਸ ਗੱਲ ਦੇ ਲਈ ਉਹ ਕੀਤਾਗਾ ਕਿ ਮੇਰੇ ਉੱਪਰ ਦਬਾਅ ਪਾਇਆ ਗਿਆ ਕਿ ਇਸ ਫਾਈਲ ਦੇ ਉੱਪਰ ਸਾਈਨ ਕਰੋ, ਪਰ ਉਹਨਾਂ ਨੇ ਕਿਹਾਗਾ ਕਿ ਮੈਂ ਸਾਈਨ ਨਹੀਂ ਕੀਤੇ ਤੇ ਮੈਂ ਉਹ ਗੱਲ ਉਜਾਗਰ ਕੀਤੀ ਕਿ ਫਲਾਨਾ ਕਾਰਪੋਰੇਟ ਘਰਾਣਾ ਹੈਗਾ ਜਿਹੜਾ ਮੇਰੇ ਤੇ ਪ੍ਰੈਸ਼ਰ ਪਾ ਰਿਹਾ ਤੇ ਫਲਾਨਾ ਅਫਸਰ ਹੈਗਾ। ਉਹ ਕਹਿੰਦੇ ਮੈਂ ਅਫਸਰ ਦਾ ਨਾਮ ਵੀ ਲਿਆ ਸੀਗਾ, ਲੇਕਿਨ ਇਹਨਾਂ ਨੇ ਹੁਣ ਉਸੇ ਅਫਸਰ ਤੋਂ ਮੇਰੇ ਖਿਲਾਫ ਬਿਆਨ ਲੈ ਕੇ ਮੇਰੇ ਤੇ ਸੀਬੀਆਈ ਦੀਆਂ ਰੇਡਾਂ ਮਰਵਾਈਆਂ ਜਾ ਰਹੀਆਂ ਨੇ। ਦੋਸਤੋ, ਦੇਖੋ ਕਿੱਡੀ ਵੱਡੀ ਕਮਾਲ ਦੀ ਗੱਲ ਹੈਗੀ, ਇੱਕ ਵਿਅਕਤੀ ਐਡੇ ਵੱਡੇ ਅਹੁਦੇ ਤੇ ਰਹਿ ਕੇ ਆਪਣੀ ਇਮਾਨਦਾਰੀ ਦੇ ਨਾਲ ਕੋਈ ਗਲਤ ਕੰਮ ਕਰਨ ਤੋਂ ਰੋਕ ਰਿਹਾਗਾ, ਨਹੀਂ ਗਲਤ ਕੰਮ ਕਰ ਰਿਹਾ, ਪਰ ਉਹ ਕਹਿੰਦਾਗਾ ਕਿ ਮੈਨੂੰ ਸਿੱਧਾ ਮਤਲਬ ਦੇਖੋ ਸਿਰੇ ਦਾ ਜਿਹੜਾ ਸਾਡਾ ਸਭ ਤੋਂ ਵੱਡਾ ਸੇਵਕ ਪ੍ਰਧਾਨ ਹੈਗਾ, ਉਹ ਮਤਲਬ ਮੇਰੇ ਤੇ ਇਸ ਗੱਲ ਲਈ ਕਹਿੰਦਾਗਾ ਕਿ ਕੋਈ ਗੱਲ ਨਹੀਂ, ਤੁਸੀਂ ਸਾਈਨ ਕਰ ਦਿਓ। ਦੋਸਤੋ, ਹੁਣ ਇਹ ਤਾਂ ਤੁਸੀਂ ਅਗਲੀ ਗੱਲ ਤੁਸੀਂ ਖੁਦ ਸਮਝ ਗਏ, ਕਮੈਂਟ ਕਰਕੇ ਦੱਸੋ। ਲੇਕਿਨ ਹੁਣ ਦੋਸਤੋ ਅਗਲੀ ਮੈਂ ਇੱਕ ਗੱਲ ਹੋਰ ਕਰਦਾ। ਸਤਪਾਲ ਮਲਿਕ ਜੀ ਦੱਸਦੇ ਨੇਗੇ ਕਿ ਮੇਰੇ ਕੋਲੇ ਹੁਣ ਇਸ ਸਮੇਂ ਇੱਕ ਸਿਪਾਹੀ ਮੇਰੀ ਸੁਰੱਖਿਆ ਦੇ ਵਿੱਚ ਲੱਗਿਆ ਹੋਇਆ, ਜਦੋਂ ਕਿ ਤਿੰਨ ਸੌ ਸੱਤਰ ਜਿਹੜੀ ਧਾਰਾ ਤੋੜੀ ਸੀ, ਉਹ ਕਹਿੰਦੇ ਨੇ ਕਿ ਮੇਰੀ ਕਲਮ ਦੇ ਨਾਲ ਤੋੜੀ ਗਈ ਸੀ, ਜਿਸ ਕਾਰਨ ਕਰਕੇ ਮੈਨੂੰ ਪਾਕਿਸਤਾਨ ਦੇ ਲੋਕਾਂ ਤੋਂ ਤੇ ਭਾਰਤ ਦੇ ਵਿੱਚ ਜਿਹੜੇ ਮਤਲਬ ਇਸ ਤਰ੍ਹਾਂ ਦੇ ਥ੍ਰੈਟ ਆਉਂਦੇ ਨੇ ਤੇ ਜਿਨ੍ਹਾਂ ਕਰਕੇ ਮੇਰੀ ਜਾਨ ਨੂੰ ਖਤਰਾ ਹੈ, ਕਿਉਂਕਿ ਤਿੰਨ ਸੌ ਸੱਤਰ ਦਾ ਤੁਹਾਨੂੰ ਪਤਾ ਕਿੱਡਾ ਵੱਡਾ ਮੁੱਦਾ ਸੀਗਾ, ਕਿੰਨੇ ਲੋਕ ਇਸ ਗੱਲ ਦੇ ਵਿੱਚ ਉਹਨਾਂ ਦੇ ਖਿਲਾਫ ਨੇ। ਲੇਕਿਨ ਉਹ ਕਹਿੰਦੇ ਨੇਗੇ ਕਿ ਮੈਨੂੰ ਉਹਨਾਂ ਨੇ ਨਹੀਂ ਇਸ ਗੱਲ ਦੇ ਲਈ, ਉਹਨਾਂ ਨੇ ਦੱਸਿਆ ਕਿ ਤਿੰਨ ਸੌ ਸੱਤਰ ਤੋੜਨ ਤੋਂ ਬਾਅਦ ਮੈਨੂੰ ਥ੍ਰੈਟ ਆਉਂਦੀਆਂ ਨੇ, ਪਰ ਮੇਰੀ ਸੁਰੱਖਿਆ ਵਾਪਸ ਲੈ ਲਈ ਗਈ। ਇੱਕੋ ਹੀ ਸਿਪਾਹੀ ਆ, ਉਹ ਕਹਿੰਦੇ ਹੁਣ ਮੇਰੇ ਕੋਲੇ ਕੋਈ ਵੀ ਮੈਨੂੰ ਮਾਰ ਸਕਦਾ, ਕਿਸੇ ਸਮੇਂ ਵੀ ਮਾਰ ਸਕਦਾ, ਔਰ ਨਾ ਮੈਨੂੰ ਕੋਈ ਘਰ ਦਿੱਤਾ ਗਿਆ। ਉਹ ਦੱਸਦੇ ਨੇ ਕਿ ਮੈਂ ਇੱਕ ਕਿਰਾਏ ਦੇ ਘਰ ਵਿੱਚ ਰਹਿ ਰਿਹਾਗਾ, ਜਿਹੜਾ ਕਿ ਕਿਸੇ ਵੀ ਤਰ੍ਹਾਂ ਸੁਰੱਖਿਅਤ ਨਹੀਂ ਹੈਗਾ, ਲੇਕਿਨ ਮੈਨੂੰ ਉਹ ਕਹਿੰਦਾ ਕੋਈ ਵੀ ਨਾ ਸੁਰੱਖਿਆ ਦਿੱਤੀ ਜਾ ਰਹੀ ਹੈ, ਨਾ ਘਰ ਦਿੱਤਾ ਜਾ ਰਿਹਾ, ਲੇਕਿਨ ਮੈਂ ਡਰਨ ਵਾਲਾ ਨਹੀਂ ਹਾਂ, ਕਿਸਾਨ ਦਾ ਬੇਟਾ ਹਾਂ, ਕਿਸਾਨ ਦਾ ਬੇਟਾ ਹਾਂ, ਮੈਂ ਡਰਾਂਗਾ ਨਹੀਂ, ਝੁਕਾਂਗਾ ਨਹੀਂ, ਦਬਾਂਗਾ ਨਹੀਂ। ਇਹ ਸਤਪਾਲ ਮਲਿਕ ਜੀ ਕਹਿੰਦੇ ਨੇ ਹਿੱਕ ਥਾਪੜ ਕੇ ਕਿ ਜਾਨ ਕੱਲ ਜਾਂਦੀ ਅੱਜ ਚਲੀ ਜਾਵੇ, ਮੈਂ ਦਬਣ ਵਾਲਾ ਨਹੀਂ ਹਾਂ ਇਹਨਾਂ ਤੋਂ। ਸੋ ਦੋਸਤੋ, ਉਹਦੇ ਉਹਨਾਂ ਤੇ ਸੀਬੀਆਈ ਦੀਆਂ ਰੇਡਾਂ ਮਾਰੀਆਂ ਜਾ ਰਹੀਆਂ ਨੇ, ਤਰ੍ਹਾਂ ਤਰ੍ਹਾਂ ਦੇ ਉਹਨਾਂ ਦੇ ਉੱਪਰ ਇਲਜ਼ਾਮ ਲਾਏ ਜਾ ਰਹੇ ਨੇ। ਉਹਨਾਂ ਨੇ ਦੱਸਿਆ ਕਿ ਉਸੇ ਅਫਸਰ ਤੋਂ ਮੇਰੇ ਖਿਲਾਫ ਬਿਆਨ ਲੈ ਲਏ ਗਏ, ਹੋ ਸਕਦਾ ਕਿਸੇ ਤੋਂ ਹੋਰ ਬਿਆਨ ਲੈ ਕੇ ਮੇਰੇ ਉੱਪਰ ਇਹ ਕਾਰਵਾਈ ਕਰ ਸਕਦੇ ਨੇ, ਪਰ ਉਹ ਕਹਿੰਦਾ ਜੋ ਮਰਜ਼ੀ ਕਰਨ, ਮੈਂ ਨਹੀਂ ਝਿਪਾਂਗਾ। ਸੋ ਦੋਸਤੋ, ਸਤਪਾਲ ਮਲਿਕ ਦੇ ਲਈ ਇੱਕ ਤਾਂ ਆਪਣੇ ਕਮੈਂਟ ਜ਼ਰੂਰ ਕਰਿਓ, ਕਿਉਂਕਿ ਇਹ ਬਹੁਤ ਵੱਡਾ ਖੁਲਾਸਾ ਹੈ। ਡੇਢ ਸੌ ਕਰੋੜ ਰੁਪਏ ਦਾ ਅਗਰ ਗਵਰਨਰ ਨੂੰ ਇਹ ਕਾਰਪੋਰੇਟ ਘਰਾਣੇ ਡੇਢ ਡੇਢ ਸੌ ਕਰੋੜ ਦੀ ਰਿਸ਼ਵਤ ਦਿੰਦੇ ਨੇ ਇੱਕ ਫਾਈਲ ਤੇ ਸਾਈਨ ਕਰਾਉਣ ਦੀ ਖਾਤਰ, ਤਾਂ ਦੋਸਤੋ ਤੁਸੀਂ ਸਮਝ ਸਕਦੇ ਹੋ ਕਿ ਕਿੰਨੇ ਵੱਡੇ ਘੁਟਾਲੇ ਹੁੰਦੇ ਹੋਣਗੇ ਜਿਹੜੇ ਕਰਪਟ ਲੋਕ ਇਹਨਾਂ ਤੋਂ ਰਿਸ਼ਵਤ ਲੈ ਲੈਂਦੇ ਨੇ, ਗੱਲ ਬਾਹਰ ਨਹੀਂ ਆਉਂਦੀ, ਤੇ ਕਿੰਨੀਆਂ ਮਤਲਬ ਇਸ ਤਰ੍ਹਾਂ ਦੇ ਇਹ ਗਲਤ ਕੰਮ ਕਰਦੇ ਨੇ। ਇਹ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਸਿੱਧੇ ਦੋਸ਼ੀ ਦੇ ਕਟਹਿਰੇ ਦੇ ਵਿੱਚ ਖੜਨ ਵਾਲੇ ਨੇ ਕਾਰਪੋਰੇਟ ਘਰਾਣੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਕਿ ਇਹ ਬਿਜ਼ਨਸਮੈਨ ਨੇ ਜੀ, ਇਹ ਕਰਦੇ ਨੇ ਜੀ, ਲੋਕਾਂ ਨੂੰ ਰੁਜ਼ਗਾਰ ਦਿੰਦੇ ਆ। ਦੋਸਤੋ, ਸਭ ਕਾਲਾ, ਸਭ ਕੁਝ ਇੱਕ ਦਿਨ ਫੜੇ ਜਾਣਗੇ ਜ਼ਰੂਰ, ਉਹ ਪ੍ਰਮਾਤਮਾ ਵੀ ਦੇਖਦਾ। ਸੋ ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ ਤੇ ਆਪਣਾ ਕਮੈਂਟ ਕਰਕੇ ਜ਼ਰੂਰ ਜਵਾਬ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।